ਆ ਆ ਨਾ ਹੁਣ ਤੇ ਥੋੜਾ ਢਿੱਲਾ ਹੋ ਗਿਆ।
ਇਹ ਤਾਂ ਸਰ ਜਾਨ
ਆ ਚੁੱਕਿਆ ਇੱਧਰ ਨੂੰ, ਇੱਧਰ ਨੂੰ ਚੁੱਕਿਆ ਦਾ ਪਬਲਿਕ ਦਾ ਪੈਸਾ, ਉਹਦਾ ਝੁਕਾ ਉਧਰ ਨੂੰ ਹੈ, ਇਹਦਾ ਇੱਧਰ ਨੂੰ ਹੈ।
ਯਾਰ, ਇਹ ਨਾ ਤਾਰ ਕੱਟ ਗਈ ਹੈ, ਤਾਰ ਜਿਹੜੀ ਹੈ ਹੋਈ ਹੈ ਸਰ,
ਇਹ ਖਰਾਬ ਆ ਸਰ ਤਾਰ, ਇਹ ਕੱਟੀ ਖਰਾਬ ਆ ਤਾਰ, ਕੱਟੀ ਦੀ ਹੈ।
ਕੱਟੀ ਹੋਈ ਹੈ,
ਕੱਟੀ ਹੋਈ ਹੈ। ਚਲੋ,
ਕੱਟੀ ਹੋਈ ਹੈ ਸਾਰੀ,
ਟੁੱਟ ਗਈ ਸਾਰਿਆਂ ਨੂੰ ਜਾਓ ਡਿਊਟੀ ਸਾਹਿਬ, ਇਹ ਸਭ ਨੂੰ ਭੇਜੋ ਰੋਡ ਤੇ। ਐਵੇਂ ਵਾਧੂ ਭਾਰ ਜਿਹਾ ਪਾਇਆ ਦਾ ਨਾ ਕੋਈ ਸਹੀ ਕੰਮ ਹੁੰਦੇ ਲੋਕਾਂ ਨਾਲ ਗੱਲ ਬਾਤ। ਤੇ ਇਹ ਵੀ ਤੁਹਾਡਾ ਇਹ ਹੈ ਵੀ ਰੇ- ਰੇਤਾ ਨਾ। ਹਾਂ, ਇਹ ਮਿੱਟੀ ਵੀ ਰੇਤਲੀ ਹੈ ਨਾ, ਹਲਕਾ ਰੇਤਲੀ ਮਿੱਟੀ ਹੈ। ਇਹ ਤਾਂ ਜਾਣੀ ਉਹ ਕਹਿ ਰਹੇ ਆ ਡੀਐਫਓ ਕਹਿੰਦੇ ਵੱਢ ਸਕਦੇ, ਸਾਨੂੰ ਕੋਈ ਪ੍ਰੋਬਲਮ ਨਹੀਂ ਆਈ। ਇਹ ਵੀ ਤੇ ਇੱਕ ਵਿੱਚ ਵੀ ਕਹਿ ਰਿਹਾ। ਨਹੀਂ ਨਹੀਂ ਨਹੀਂ, ਇੱਕ ਜਿਹੜਾ ਵਿੱਚੋਂ ਨਾ ਤਿੰਨ ਨਾਲੇ ਦਾ ਵਿੱਚ ਇਹ ਅਹ, ਪਾਣੀ ਉਹ ਹੁਣ ਵੀ ਵਗਿਆ ਫਲੱਡ ਚ, ਉਹ ਕਹਿੰਦਾ ਜਿਹੜੀ ਵੱਢ ਵੀ ਲਵੋ, ਉਹ ਤੇ ਸਾਨੂੰ ਨੁਕਸਾਨ ਹੋਊਗਾ ਪਾਣੀ ਦਾ, ਤੇ ਉਧਰ ਵੀ ਪਾਣੀ ਸਾਡਾ ਜਾ ਸਕਦਾ, ਉਹਦੀ ਜਗ੍ਹਾ ਕਰ ਸਕਦਾ।
ਜ਼ਮੀਨ ਨੂੰ ਜੇ ਵੱਢ ਲਓ।
ਨਹੀਂ, ਵਾਈਲਡ ਲਾਈਫ ਸੈਂਚੁਰੀ ਦੇ ਨਾਲੇ ਹੈ।
ਨਾਲਿਆਂ ਨੂੰ ਸਰ ਵੱਢ ਲਓ ਤੇ ਦਰਖਤ ਤਾਂ ਨਹੀਂ?
ਹਾਂ, ਵੀ ਉੱਥੋਂ ਉੱਥੋਂ ਵੱਢ ਲਈ ਉੱਪਰੋਂ ਤੇ ਪਾਣੀ ਰਿਵਰ ਤੋਂ।
ਮੌਕਾ ਦੇਖਣ ਤੇ ਇੰਜੀਨੀਅਰ ਬਣਾਉਂਗੇ ਨਾ ਸਰ, ਉਹਨਾਂ ਨੂੰ ਪਤਾ ਲੱਗੇ ਕਨਾਲ ਦੀ ਪੋਜੀਸ਼ਨ ਹੋਏਗੀ ਰਿਮੂਵ ਕਰਕੇ ਤੇ
ਹਾਂ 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 ਇਹ ਕੀ ਹੈ? ਇਹ ਕੀ ਹੈ?
ਸਰ, ਉਹ ਮਟੀਰੀਅਲ ਜਿਹੜਾ ਸੁੱਟਣਾ।
ਨਹੀਂ, ਚਲੋ ਪੁੱਛ ਲਓ, ਹੈ ਕੀ ਹੈ ਤੇ ਬਜਰੀ ਬੁਜਰੀ ਤਾਂ ਵਗੈਰਾ ਕੋਈ ਨਹੀਂ।
ਨਹੀਂ, ਬਜਰੀ ਨਹੀਂ ਹੈ।
ਪੁੱਛੋ ਕੀ ਹੈ ਯਾਰ।
ਨਹੀਂ ਨਹੀਂ, ਬਜਰੀ ਨਹੀਂ, ਬੋਰੀਆਂ ਬੋਰੀਆਂ ਹੋਣੀਆਂ।
ਹੈ ਕੀ ਹੈ? ਪੱਥਰ
ਵੱਡਾ ਕਿ ਛੋਟਾ?
ਤੇ ਜਾਲਾ। ਹਾਂ।
ਹਾਂਜੀ, ਦੱਸੋ।
ਇਹ ਸਰ ਪੱਥਰ ਆ ਗਿਆ ਇੱਥੇ। ਮੈਂ ਜੰਬੋ ਬੈਗ ਭਾਰੀ ਬਹੁਤ ਹੋ ਜਾਣਾ ਨਾ ਜੀ, ਜਿੰਨਾ ਨੇੜੇ ਮੈਂ ਸੁੱਟੂਗਾ ਉਨਾ ਮੈਨੂੰ ਸੌਖਾ ਭਰਨਾ ਜੀ। ਭਰ ਕੇ ਡੰਪ ਕਰਨਾ ਸੀ, ਦੋ ਬੱਲੀਆਂ ਰੱਖਣੀਆਂ ਉਹਤੇ ਰੱਖ ਕੇ।
ਬੋਰੀ ਚ ਪਾ ਕੇ ਆਪਾਂ ਵੱਡੇ ਬੋਰੇ ਚ ਪੱਥਰ ਕਿੰਨੇ ਆਣਗੇ?
ਵੱਡਾ ਬੋਰੇ 'ਚ ਪੈਕ। ਪੱਥਰ ਤਾਂ ਮਾਲ ਭਰਿਆ ਜਾਣਾ, ਵਾਹਵਾ ਭਰਿਆ ਜਾਣਾ।
ਠੀਕ ਹੈ।
ਤੇ ਉਹ ਸਰ ਦੋ ਬੱਲੀਆਂ ਰੱਖ ਕੇ ਨਾ, ਜਿੰਨਾ ਨਹੀਂ ਪੱਥਰ ਜਾਊਗਾ ਨਾ, ਚੱਕਣਾ ਸੌਖਾ ਹੋ ਜਾਊਗਾ, ਤਾਂ ਉਹ ਤੇ ਕਰਾ ਰਿਹਾ ਮੈਂ। ਠੀਕ ਹੈ, ਥੋੜਾ ਜਿਹਾ ਇੰਨਾ ਕੁ ਰੱਖ ਲੈਂਦੇ ਹਾਂ।
ਭਾਈ, ਪੰਜ ਸੌ ਗੱਡੀਆਂ ਲੱਦਣੀਆਂ, ਉਹ ਲੱਦਣੀ ਨਹੀਂ ਨਾ ਜੇ ਜ਼ਿਆਦਾ ਅੱਗੇ ਲਾਵਾਂਗੇ।
ਥੋੜੀ ਥੋੜੀ ਕਰ ਲਾ ਬੈਕ, ਥੋੜੀ ਹੋਰ ਬੈਕ ਕਰ।
ਉਹ ਜੰਬੋ ਬੈਗ ਲਿਆਓ, ਭਰੀਆਂ ਸ਼ੁਰੂ ਕਰੀਏ।
ਥੱਲੇ ਆ ਦੋ, ਮੈਂ ਥੱਲੇ ਪਾ ਲਓ। ਅਕਲਵੰਤ, ਤੂੰ ਲਾ ਆਪਣੀਆਂ ਫੌਜਾਂ ਸਾਰੀਆਂ।
ਹਾਂਜੀ, ਨਹੀਂ, ਪੂਰੀ ਫੋਨ ਲੱਗੇ, ਫੋਨ ਲੱਗੇ
ਆਪਣੇ ਕਮਲ, ਸਾਰੇ ਲੱਗੋ ਨਾਲ ਹੋ ਕੇ ਨਾ। ਜਿੰਨੇ ਮੁ- ਜੇ ਦੇਖੋ, ਜਿਹੜਾ ਬੰਦਾ ਤੇ ਇੱਥੇ ਆਇਆ ਦਾ ਦਰਸ਼ਨ ਕਰਨ ਲਈ, ਉਹਨੂੰ ਭੇਜੋ ਬਾਹਰ।
ਬਸ ਨਹੀਂ ਕਰਾਂ
ਤੇਰਾ ਵਾਲ ਕਰਾਇਆ ਤੇ ਕੋਈ ਕੰਮ ਨਹੀਂ, ਬਾਕੀ ਮੁੰਡੇ ਸਾਰੇ ਕੰਮ ਤੇ ਲਾਓ। ਹੈ ਹੈਰੀ?
ਬੋਰੀ ਲੈ ਕੇ ਮੈਂ ਵੀ ਹਾਂਜੀ ਸਰ, ਮੈਂ ਵੀ ਇੱਕ ਸੌ ਬੋਰੀ ਮੈਂ ਵੀ ਲੈ ਕੇ ਆਏ, ਉਹ ਭਰਨੇ
ਲਾਓ ਲਾਓ, ਚਲੋ ਕਰੋ ਕਰੋ। ਹਾਂ, ਬਸ ਠੀਕ ਹੈ। ਇਹ ਤੇ ਖੜਨ ਦਾ ਤਾਂ ਹੀ ਫਾਇਦਾ ਜੇ ਆਪਾਂ ਕੰਮ ਕਰੀਏ।
ਥੋੜਾ ਅੱਗੇ ਹੋ ਜਾਓ ਟਰੱਕ ਦੇ ਨਾਲ ਥੋੜੀ। ਅੱਗੇ ਨੂੰ ਹੋ ਜਾਓ ਜੀ, ਅੱਗੇ ਨੂੰ ਹੋ ਜਾਓ, ਅੱਗੇ ਆਵੋ।
ਹੈਲੋ, ਕਿੱਥੇ? ਇਹ ਤੁਸੀਂ ਇਦਾਂ ਕਰੋ, ਇੱਥੇ ਭੇਜ ਦਿਓ ਚੋਕਰ ਯਾਰ।
ਆਪਾਂ ਫਿਰ ਹਾਂ
ਆਪਣੇ ਸੰਦੀਪ ਦਾ ਨੰਬਰ ਹੈਗਾ? ਸੰਦੀਪ ਦਾ?
ਹਾਂ, ਬਾਬਾ ਅਹ ਤੁਸੀਂ ਰੁਕੋ ਇੱਥੇ, ਆਪਾਂ ਆਏ ਜਰਾ।
ਸਰ, ਕੇਡੀ ਡਾਕਟਰ ਫੋਨ ਕਰ ਰਿਹਾ ਕਿ ਉਹ ਚੋਕਰ ਵਗੈਰਾ ਕਿੱਥੇ ਕਿੱਥੇ? ਹੈਲੋ, ਤੁਸੀਂ ਤਾਂ ਕਰੋ ਕਿ ਡਾਕਟਰ ਆਪਣੇ ਰੋਬੀ ਨਾਲ ਕਰੋ ਗੱਲ। ਮੈਂ ਰੋਬੀ ਨੂੰ ਕਹਿਣਾ, ਮੈਂ ਹਾਂ ਮੈਂ ਹੁਣੇ ਕਰਦਾ ਤੇ ਮੈਂ ਰੋਬੀ ਨੂੰ ਵੀ ਕਹਿਣਾ।
ਉਹੀ ਬੋਰੀ ਸੌ ਸੌ ਦੋ ਸੌ ਦੇ ਬੈਗ ਬੰਨ ਕੇ ਸੁੱਟਾਂਗੇ, ਉਹਨੇ ਬਚਾ ਕਰਨਾ।
ਹੈ
ਸਰ, ਇਹਦਾ ਸੌ ਸੌ ਦੋ ਸੌ ਦੇ ਬੈਗ ਬੰਨ ਕੇ ਸੁੱਟਾਂਗੇ ਨਾ ਜਾਲੇ 'ਚ, ਬਚਾ ਕਰਨਾ। ਇਹ ਇਦਾਂ ਦੇ ਰੁੜੀ ਜਾਣੇ।
ਨਹੀਂ, ਇਹਨੂੰ ਇਹਨੂੰ ਹੁਣ ਆਪਾਂ ਸਪਰਾਂ ਚ ਅਹ,
ਹਾਂ, ਉਹੀ ਇਹਨੂੰ ਸਰ, ਜਿੱਦਾਂ ਜਾਲਾ ਮਿਲੇ ਨਾ ਕਿ ਜਾਲੇ 'ਚ ਸੌ ਸੌ ਦੋ ਸੌ ਦੇ ਬੈਗ ਇੱਥੋਂ ਲਾਗੇ ਕਰਕੇ
ਸਿੰਗਲ ਸੁੱਟ ਕੇ ਫਾਇਦਾ ਹੀ ਨਹੀਂ ਕੋਈ ਸਰ।
ਇਹਨੂੰ ਬਾ ਐਕਸ਼ਨ ਨੂੰ ਬਾਏ ਮਾਰੇ।
ਉੱਥੋਂ ਸੁੱਟੀਏ, ਫਿਰ ਫਾਇਦਾ। ਐਕਸ਼ਨ ਸਾਹਿਬ ਸਰ ਬੁਲਾ ਰਹੇ।
ਇਹਦੇ ਚ ਕੀ ਹੈ? ਮਿੱਟੀ ਹੈ, ਮਿੱਟੀ ਵਾਲੀਆਂ।
ਇਹ ਬੋਰੀਆਂ ਮਿੱਟੀ ਵਾਲੀਆਂ।
ਇਹ ਇਹ ਟਿਕਣਗੀਆਂ ਇੱਥੋਂ ਬਿਨਾਂ ਸਪਰ ਤੋਂ?
ਨਹੀਂ ਸਰ, ਆਪਾਂ ਪਹਿਲਾਂ ਪਹਿਲਾਂ ਗਟਕਾ ਆ ਰਿਹਾ,
ਮਿੱਟੀ ਮਲਬਾ ਬੜਾ ਜਿਹੜਾ।
ਗਟਕਾ
ਗਟਕਾ ਆ ਰਿਹਾ। ਗਟਕਾ ਆਪਾਂ ਵੱਡੇ ਜੰਬੋ ਬੈਗ 'ਚ ਪਾ ਕੇ ਉਹ ਸੁੱਟਾਂਗੇ।
ਪਹਿਲੋ ਗਟਕਾ।
ਹਾਂਜੀ,
ਓਕੇ, ਬੈਗ ਬੈਗ ਹੈਗੇ ਆ?
ਕਿਉਂਕਿ ਹੁਣ ਮਿੱਟੀ ਦਾ ਬੈਗ ਆ ਗਿਆ ਆਪਣੇ ਕੋਲ, ਅੱਠ ਬੈਗ, ਜੰਬੋ ਬੈਗ ਆਪਾਂ ਪਹਿਲੇ ਖਰੀਦੇ ਹੋਏ ਆ, ਢਾਈ ਮੀਟਰ ਬਾਈ ਮੀਟਰ।
ਬੈਗ ਆ ਗਏ। ਅੱਛਾ, ਉਹਦੇ ਉੱਪਰ ਫਿਰ ਆ ਸੁੱਟੋਗੇ ਮਤਲਬ?
ਹਾਂਜੀ, ਉਹ ਜੰਪ ਜੰਬੋ ਬੈਗ ਸਰ ਜਿੱਥੇ ਗਿਰ ਗਿਆ ਨਾ ਜੀ, ਉੱਥੇ ਸਕਾਵਰਿੰਗ ਨਹੀਂ ਹੋਣੀ।
ਹਾਂ,
ਉਹ ਜਿਹੜਾ ਵੱਡਾ ਬੈਗ ਹੈ ਇਹਦੇ ਵਿੱਚ ਸਾਡੇ ਕੋਲ
ਆ ਜਿਹੜਾ ਬੈਗ ਆ, ਇਹ ਕਿੰਨੇ ਕੁ ਬੈਗ ਨੇ?
ਹੈਲੋ, ਮੈਂ ਨਾ
ਸਾਡੇ ਕੋਲ ਢਾਈ ਸੌ ਬੈਗ ਹੈਗਾ ਜੀ।
ਢਾਈ ਸੌ ਬਹੁਤ ਥੋੜਾ।
ਤੁਹਾਡਾ ਨੰਬਰ ਗੁਰਦੀਪ ਦਾ ਕੇਡੀ
ਨਹੀਂ, ਹੋਰ ਆ ਜਾਊਗਾ ਸਰ,
ਹਾਂ, ਹੋਰ
ਦੇ ਅਸਿਸਟੈਂਟ
ਹੋਰ ਮੰਗਾ ਲਾਂਗੇ, ਕੋਈ ਦਿੱਕਤ ਨਹੀਂ,
ਮੰਗਾ ਲਓ, ਹੋਰ ਮੰਗਾ ਲਓ।
ਆ ਮੁੰਡਾ, ਉਹਨੇ
ਮੰਗਾ ਲਾਂਗੇ।
ਆਪਣਾ ਕੰਮ ਤਾਂ ਵਧੀਆ ਆ ਰਿਹਾ ਅੱਗੇ।
ਕਿਤੇ ਚੋਕਰ ਲੈ ਕੇ ਆਣਾ ਤੇ ਸਾਹਿਬ ਕਹਿੰਦੇ ਕਿ ਰੋਬਿਨ ਦਾ ਨੰਬਰ ਦੇ ਦਿਓ। ਫਿਰ ਦੇਖ ਲਓ ਕਿੱਥੇ ਲਵਾਉਣੀ ਹੈ, ਕੀ ਆ।
ਤੇ
ਲਿਆਓ ਜੰਬੋ ਬੈਗ।
ਹਾਂਜੀ, ਇਹ ਮੈਂ ਤੁਹਾਨੂੰ ਦੱਸਣਾ ਕਿਹੜਾ ਨੰਬਰ ਉਹਦਾ।
ਟ੍ਰੈਫਿਕ ਦੀ ਸਾਈਡ ਤੇ ਹੋਣੀ ਗੱਡੀ ਕਿੱਦਾਂ ਆਏਗੀ ਭਾਈ? ਟ੍ਰੈਫਿਕ ਸਾਈਡ ਨਹੀਂ ਹੋਣੀ, ਟ੍ਰੈਫਿਕ।
ਜੀ ਸਾਹਿਬ, ਆਪਾਂ ਨੂੰ ਉਹ ਦੇਖਦੀ ਵੀ ਲੋਕੇਸ਼ਨ ਵੀ ਉੱਥੇ ਬਰਡ ਹਾਊਸ ਵਾਈਲਡ ਲਾਈਫ ਸੈਂਚੁਰੀ ਡੀਐਫਓ ਕਹਿ ਰਿਹਾ ਵੀ ਸਾਨੂੰ ਦਿੱਕਤ ਕੋਈ ਨਹੀਂ, ਜਿੰਨਾ ਮੈਕਸਿਮਮ ਇੱਕ ਉਹ ਹੋ ਜੇ, ਇੱਕ ਜਿਹੜੀ ਉਹ ਢਾਹ ਜੀ ਆ, ਉਹਨੂੰ ਤੋੜੀਏ ਥੋੜਾ ਜਿਹਾ ਵਿੱਚੋਂ
ਆਹ ਬਾਹਠ ਨੰਬਰ ਆ, ਨੌ ਸੌ ਬਾਹਠ, ਨੌ ਸੌ ਬਾਹਠ, ਨੌ ਸੌ ਬਾਹਠ ਭਾਜੀ, ਨੌ ਸੌ ਬਾਹਠ। ਹੈਲੋ, ਹਾਂਜੀ ਹਾਂਜੀ,
ਠੀਕ ਹੈ ਸਰ, ਠੀਕ ਹੈ ਸਰ, ਦੇਖਿਆ ਆਂਦਾ ਸਰ,
ਉਦੋਂ ਜਾ ਸਕਦਾ ਹੋਵੇ।
ਹਾਂ ਹਾਂ, ਚੋਕਰ ਲੈ ਕੇ ਆਣਾ ਤੇ
ਦੇਖਿਆ ਆਂਦਾ ਸਰ, ਉੱਥੇ ਕੰਮ ਚੱਲ ਪਿਆ ਸਰ, ਆਪਾਂ
ਹਾਂ ਹਾਂ, ਚਲੀਏ ਆਪਾਂ ਆ ਜਾ।
ਲਿਆਣੀ ਆ, ਉਹ ਕਰ ਲੂਗਾ।
ਪਵਨ, ਤੁਸੀਂ ਨਾਲ ਆਓ। ਨਿਸ਼ਾਨ ਤੁਸੀਂ ਦੇਖੋ ਇੱਥੇ ਹੈ, ਇਹਨੂੰ ਕਰਾਓ ਨਾਲ ਹੋਵੇ।
ਅਸੀਂ ਥੋੜਾ ਜਿਹਾ ਨਾ ਉਧਰ ਪਾਰ ਜਾਂਦੇ ਹਾਂ।
ਜਾਓ ਜਾਓ ਭਾਜੀ, ਕੋਈ ਨੀ।
ਇਹ ਲੜੋ, ਅੱਗੇ ਲੋਕੇਸ਼ਨ ਤੇ ਜਾ ਰਹੇ ਕਿਤੇ।